ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਕੁਲਵੀਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖੋ। ਸਤਿ ਸ਼੍ਰੀ ਅਕਾਲ ਬਾਈ ਕੁਲਵੀਰ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਬਾਬੂ ਠੀਕ ਠਾਕ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹੋਰ ਬੱਬੂ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਚਲੋ।
ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਟਰੈਕਟਰ ਹੈਗੇ ਬਾਈ ਨੌ।
ਨੌ ਟਰੈਕਟਰ ਆ।
ਹਾਂ
ਠੀਕ ਹੈ ਜੀ। ਕਾਪੀ ਕਾਗਜ਼ਾਂ ਦੀ ਬਾਈ ਜੀ?
ਬਈ ਜ਼ਿੰਮੇਵਾਰੀ ਹੁੰਦੀ ਹੈ, ਕਾਪੀ ਕਾਗਜ਼ ਹੀ ਮੇਨ ਹੈ ਮਸ਼ੀਨਰੀ ਦਾ ਤਾਂ ਯਾਰ ਵੱਡਾ ਕੰਮ ਅਗਲਾ ਵੇਖ ਕੇ ਹੀ ਲੈਂਦਾ ਗਾ, ਕਾਪੀ ਕਾਗਜ਼ ਮੇਨ ਹੁੰਦੇ ਹੈਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਕਿ ਹਰਿਆਣਾ ਨੰਬਰ ਬਾਈ?
ਮਿਕਸ ਜਿਹਾ ਕੰਮ ਹੀ ਹੈ, ਜ਼ਿਆਦਾਤਰ ਆਪਣੇ ਕੋਲੇ ਹਰਿਆਣੀ ਹੁੰਦੇ, ਪੰਜਾਬ ਵੀ ਹੈਗੇ, ਰਾਜਸਥਾਨ ਵੀ ਹੈ, ਸਾਰਾ ਕੁਝ ਹੀ ਹੈ, ਰਲਮਾ ਮਿਲਮਾ ਜਿਹਾ ਕੰਮ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਚਲੋ ਵੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸੱਤ ਸੌ ਪੰਤਾਲੀ ਸੋਨਾਲੀਕਾ ਸਿਕੰਦਰ ਤੋਂ ਪੰਜਾਹ ਹਾਰਸ ਪਾਵਰ ਚ ਆ ਜਾਂਦਾ ਬਾਈ ਜੀ। ਤੇ ਮਾਡਲ ਬਾਈ ਜੀ ਕਿੰਨਾ ਗਾ?
ਇਹ ਵੀਹ ਮਾਡਲ ਹੈਗਾ, ਟੌਪ ਮਾਡਲ ਚ ਹੈਗਾ,
ਟੌਪ ਮਾਡਲ ਬਾਈ ਜੀ ਉਹਨਾਂ ਦਾ। ਠੀਕ ਹੈ ਜੀ। ਬਾਕੀ ਰੰਗ ਪੇਂਟ ਦਾ ਬਾਈ ਜੀ?
ਸਾਰਾ ਓਰੀਜਨਲ ਟਰੈਕਟਰ ਹੈਗਾ, ਕਿਤੇ ਮਾੜਾ ਮੋਟਾ ਐਵੇਂ ਕੋਈ।
ਠੀਕ ਹੈ, ਸਾਰਾ ਓਰੀਜਨਲ ਆ। ਚਾਰੇ ਪਾਸੇ ਘੁੰਮ ਕੇ ਦਿਖਾ ਦੇ ਬਾਈ।
ਹਾਂ,
ਪੱਠੇ ਵੀ ਮੈਨੂੰ ਲਾ ਥੋੜਾ ਥੋੜਾ ਰੰਗ ਹੀ ਲਿਆ ਹੋ ਗਿਆ ਨਾ।
ਪਰ ਵੀਹ ਮਾਡਲ ਦੋ ਤਿੰਨ ਸਾਲਾਂ ਚ ਕੀ ਹੋ ਜਾਂਦਾ ਟਰੈਕਟਰ ਨੂੰ, ਕੁਛ ਨਹੀਂ ਹੁੰਦਾ, ਸਾਰਾ ਕੁਝ ਨਾਲ ਦਾ ਹੈਗਾ।
ਹਾਂ, ਨਵੇਂ ਵਾਂਗੂ ਟਰੈਕਟਰ ਪਿਆ, ਪਾਵਰ ਸਟੀਅਰਿੰਗ ਦਾ, ਹਰਿਆਣਾ ਨੰਬਰ ਤੋਂ।
ਹਰਿਆਣਾ ਨੰਬਰ ਆ, ਸਰਸਾ ਨੰਬਰ ਆ,
ਠੀਕ ਹੈ ਜੀ। ਤੇ ਟਾਇਰ ਟੂਰ ਨਾਲ ਦੀ ਨਹੀਂ ਬਾਈ ਜੀ?
ਨਾਲ ਦਾ ਸਾਰਾ ਕੁਝ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ, ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਪਹਿਲੀ ਲੈਸ ਕਰਤਾ।
ਦੋ ਹਜ਼ਾਰ ਤਾਂ ਪਤਾ ਕੀ ਹੈ, ਉਹ ਚਲੋ ਇਹ ਤਾਂ ਲਿਖਣ ਦੀਆਂ ਗੱਲਾਂ ਹੁੰਦੀਆਂ, ਜੇ ਆਪਾਂ ਸਤਾਹਠ ਕਹਿ ਦਾਂਗੇ ਫਿਰ ਉਹਦੇ ਨਾਲ ਕੀ ਫਰਕ ਪੈ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਵਿਕਣਾ ਦਾ?
ਠੀਕ ਹੈ, ਚਲ ਪੈਂਹਠ ਤੇ ਸਤਾਹਠ ਦਾ ਤਾਂ ਚੱਲ ਇੱਕ ਹੁੰਦਾ ਵੀ ਉਹ ਲਿਖਤਾ ਹੈ, ਪਰ ਇੰਨੀ ਗੱਲ ਆ ਬੱਬੂ, ਵੀਹ ਮਾਡਲ ਚਾਰ ਸਤਾਹਠ ਦਾ ਦਿੰਦਾ ਨਹੀਂ ਤੈਨੂੰ ਕੋਈ, ਆਪਾਂ ਰੇਟ ਭਰਿਆਗਾ
ਠੀਕ ਹੈ ਜੀ। ਹਾਂਜੀ, ਇਹ ਵੀ ਗੱਲ ਹੈਗੀ ਬਈ ਜਿੰਨੇ ਟਰੈਕਟਰ ਹੁੰਦੇ ਨੇ ਨਾ ਜਾਇਜ਼ ਰੇਟਾਂ ਵਾਲੇ ਬਾਈ ਕੋਲ ਟਰੈਕਟਰ ਹੁੰਦੇ ਨੇਗੇ, ਗੇੜਾ ਮਾਰੇ ਬਾਈ ਕਹਿੰਦਾ ਹੁੰਦਾ।
ਬਾ ਦਾਵਾ ਨਹੀਂ ਵੈਸੇ ਕਰਦੇ ਹੁੰਦੇ ਨਾ, ਧੀਂਗ ਤੋਂ ਧੀਂਗ ਪਈ ਦੁਨੀਆ, ਆਪਾਂ ਮਾਣ ਮੂਣ ਨਹੀਂ ਕਰਦੇ, ਪਰ ਵੀਹ ਮਾਡਲ ਸੋਨਾਲੀਕਾ ਪੰਤਾਲੀ ਪੰਜਾਹ ਕੈਟਾਗਰੀ ਦੇ ਵਿੱਚ ਚਾਰ ਲੱਖ ਪੈਂਹਠ ਹਜ਼ਾਰ ਦਾ ਮਿਲੂਗਾ ਮਿਲੂਗਾ।
ਹਾਂ ਮਿਲੂਗਾ। ਠੀਕ ਆ, ਅਜੇ ਚੋਂ ਲੈਸ ਹੋਊਗਾ।
ਇਹ ਚ ਹਾਂ ਕਰਾਂਗੇ, ਐਂ ਤਾਂ ਫਿਰ ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ ਕਹਿੰਦੇ, ਤੇ ਨਾ ਹੀ ਐਂ ਚੱਲਦਾਗਾ, ਹਰ ਇੱਕ ਬੰਦਾ ਭਾਲਦਾ, ਪਰ ਉਹ ਐਂ ਹੁੰਦਾ ਵੀ ਜਿਹੜਾ ਆਪਾਂ ਦੇਤਾ ਰੇਟ ਉਸ ਤੋਂ ਬਾਅਦ ਤਾਂ ਮਾਨਤਾ ਨਹੀਂ ਹੁੰਦਾ, ਬੜਾ ਫਰਕ
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ। ਤੇ ਕਿੱਥੇ ਤੱਕ ਮਾਨਤਾ ਹੋਊ ਜੀ?
ਸਾਢੇ ਚਾਰ ਲੱਖ ਦਾ
ਸਾਢੇ ਚਾਰ ਲੱਖ, ਪੰਦਰਾਂ ਹਜ਼ਾਰ ਦਾ ਮਾਨਤਾਨ
ਥੋੜਾ।
ਇਹੀ ਮੈਂ ਕਹਿ ਰਿਹਾ। ਹਾਂ ਠੀਕ ਹੈ, ਪੰਦਰਾਂ ਹਜ਼ਾਰ ਰੁਪਏ ਦਾ ਮਾਨਤਾ ਨਹੀਂ ਹੈ ਬਾਈ।
ਕੋਈ ਨਹੀਂ, ਵੀਡੀਓ ਵੇਖ ਕੇ ਆਊਗਾ ਬੰਦਾ, ਜੇ ਕੋਈ ਆਉਂਦਾ ਹਨਾ, ਮੰਡੀ ਦੀ ਵੱਖਰੀ ਗੱਲ ਆ ਯਾਰ, ਵੀਡੀਓ ਦੇਖ ਕੇ ਬੰਦਾ ਆਉਂਦਾ, ਕੋਈ ਗੱਲ ਨਹੀਂ, ਕੋਈ ਹਜ਼ਾਰ ਦੋ ਹਜ਼ਾਰ ਦੀ ਵੱਡੀ ਕੋਈ ਗੱਲ ਨਹੀਂ, ਹੋਰ ਵੀ ਮਾਨ ਕਰ ਪੰਜ ਹਜ਼ਾਰ ਕਰ ਦਿਆਂਗੇ ਯਾਰ, ਵੀਹ ਹਜ਼ਾਰ ਕਰ ਦਿਆਂਗੇ ਯਾਰ ਹੋਰ।
ਹਾਂਜੀ ਠੀਕ ਹੈ, ਠੀਕ ਹੈ ਜੀ। ਜਿਵੇਂ ਆਪਾਂ ਕਹਿੰਦੇ ਆ ਜਿਹੜਾ ਕਮੈਂਟ ਦੇ। ਠੀਕ ਹੈ, ਲੈ ਪੰਜ ਹਜ਼ਾਰ ਰੁਪਇਆ ਹੋਰ ਉੱਡ ਗਿਆ ਬਾਈ ਜੀ।
ਹਾਂ
ਬਾਈ ਨੇ ਸਾਢੇ ਚਾਰ ਦਾ ਕਿਹਾ ਸੀਗਾ। ਠੀਕ ਹੈ, ਚਾਰ ਲੱਖ ਪੰਤਾਲੀ ਹਜ਼ਾਰ ਦਾ ਰਹਿ ਗਿਆ। ਤੇ ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ।
ਹਾਂ,
ਠੀਕ ਹੈ ਜੀ। ਤੇ ਅੱਗੇ ਬਾਈ ਸੋਨਾਲੀਕਾ ਪੈਂਤੀ ਦਾ।
ਇਹ ਵੀ ਟੌਪ ਮਾਡਲ ਹੈ, ਉਹੀ ਮਾਡਲ ਇਹ ਹੈ, ਉਹੀ ਨੰਬਰ ਹੈ, ਠੀਕ ਹੈ, ਨਵਾਂ ਹੀ ਟਰੈਕਟਰ ਹੈ ਇਹ ਵੀ, ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਦੇ।
ਠੀਕ ਹੈ ਜੀ, ਉਨਤਾਲੀ ਉਹੀ ਮਾਡਲ ਇਹ ਹੈਗਾ। ਠੀਕ ਹੈ ਜੀ। ਤੇ ਇਹ ਵੀ ਨਵਾਂ ਟਰੈਕਟਰ। ਠੀਕ ਹੈ। ਲੈ ਬਾਈ, ਬਾਕੀ ਖੁੱਲੇ ਪਲੇਟਫਾਰਮ ਵਾਲਾ ਗਾ। ਬਾਕੀ ਪਲੇਟਫਾਰਮ ਦਿਖਾ ਦੇ ਜਸਪ੍ਰੀਤ, ਪੂਰਾ ਸਾਫ ਪਿਆ ਹੈਗਾ। ਜਿਵੇਂ ਆਪਾਂ ਕਹਿੰਦੇ ਬਹੁਤ ਯੂਜ਼ ਘੱਟ ਜ਼ਿਆਦਾ ਯੂਜ਼ ਕੀਤਾ ਹੋਇਆ ਹੈਗਾ। ਤੇ ਤੇਰਾਂ ਦੇ ਟਾਇਰਾਂ ਚ ਆ ਗਿਆ ਨਾ ਬਾਈ ਜੀ।
ਅੱਠ ਸੌ ਦੇ ਇਰਦ ਗਿਰਦ ਇਹ ਘੰਟੇ ਚੱਲਿਆ ਹੋਊਗਾ।
ਤੇ ਤੇਰਾਂ ਦੇ ਟਾਇਰ
ਦੇਖ ਲਓ ਮਾੜਾ ਜਿਹਾ, ਬਾਈ ਦੱਸੀ ਜਾਂਦਾ ਸੀ,
ਅੱਠ ਸੌ ਦੇ। ਠੀਕ ਹੈ ਜੀ। ਇਹ ਸੋਮਾ ਬਾਈ ਦੱਸ ਕੇ ਗਿਆ ਹੈਗਾ।
ਮੈਂ ਤਾਂ ਮੀਟਰ ਵੀ ਨਹੀਂ ਚੈੱਕ ਕਰਿਆ।
ਅੱਠ ਸੌ ਪਚਾਨਵੇਂ ਘੰਟੇ ਚੱਲਿਆ ਹੋਇਆ ਹੈਗਾ ਜੀ, ਨੌ ਸੌ ਹੋ ਗਿਆ।
ਉਹ ਨੌ ਸੌ ਹੋ ਗਿਆ।
ਠੀਕ ਹੈ ਜੀ। ਤੇ ਠੀਕ ਹੈ ਜੀ, ਨਾਲ ਦੀ ਟਾਇਰ ਟੂਰ ਆ ਗਏ।
ਟਾਇਰ ਟੂਰ ਨਾਲ ਦੇ, ਸਾਰਾ ਕੁਝ ਓਕੇ ਵੀਰੇ, ਸਾਰਾ ਕੁਝ ਓਕੇ।
ਠੀਕ ਹੈ ਜੀ। ਬਾਕੀ ਰੰਗ ਪੇਂਟ ਦੀ ਤਾਂ ਕਹਿੰਦੇ ਲੋੜ ਹੀ ਨਹੀਂ ਹੈਗੀ, ਹਰਿਆਣਾ ਨੰਬਰ ਚ ਹੈਗਾ।
ਨਾ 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 ਨਾ,
ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਪਚਵੰਜਾ ਹਜ਼ਾਰ ਰੁਪਏ।
ਠੀਕ ਹੈ ਜੀ, ਚਾਰ ਲੱਖ ਪਚਵੰਜਾ ਹਜ਼ਾਰ। ਤੇ ਮੰਨਦਾ ਨਹੀਂ
ਵੀਹ ਮਾਡਲ ਦਾ ਯਾਰ, ਪੈਂਤੀ ਵਾਲਾ ਸੋਨਾਲੀਕਾ ਸਾਢੇ ਚਾਰ ਲੱਖ ਦਾ ਦਿੰਦਾ ਨਹੀਂ ਕੋਈ।
ਜਿੰਦਾ ਨਹੀਂ।
ਚਾਰ ਲੱਖ ਚਾਲੀ ਹਜ਼ਾਰ ਦਾ ਰੇਟ ਦੇਵਾਂਗੇ।
ਲੈ ਵੀ ਚਾਰ ਲੱਖ ਚਾਲੀ ਹਜ਼ਾਰ ਦਾ ਕੋਕਾ ਪੀਸ ਆ, ਨਾਲੇ ਇੱਕ ਏਜੰਸੀ 'ਚ ਜਾ ਕੇ ਦੇਖੇ, ਨਾਲੇ ਇਹਨੂੰ ਦੇਖ ਲੈਣਾ ਬਾਈ ਜੀ।
ਹਾਂ, ਹਾਰ ਪਾ ਕੇ ਲੈ ਜਾਓ।
ਤੇ ਅੱਗੇ ਅੱਗੇ ਬਾਈ ਜੀ ਐਮ ਐਮ ਪੈਂਤੀ।
ਆ ਵੀ ਪੈਂਤੀ ਵਾਲਾ ਐਮ ਐਮ ਪੈਂਤੀ ਹੈ, ਮਾਈਲੇਜ ਮਾਸਟਰ
ਠੀਕ ਠੀਕ ਹੈ ਜੀ। ਜਿਹੜੇ ਮੰਨ ਕੇ ਚੱਲੋ ਹੁਣੀ ਲਾਂਚ ਹੋਏ ਹੋਏ ਟਰੈਕਟਰ ਨੇ ਨਾ ਬਾਈ ਜੀ, ਜਿਵੇਂ ਲਾਂਚ ਹੋਏ ਹੋਏ ਟਰੈਕਟਰ ਹੀ ਨੇ ਇਹਦਾ,
ਹੈ। ਲਾਂਚ ਹੋਇਆ ਟਰੈਕਟਰ ਇਹ, ਸਪੈਸ਼ਲ ਟਰਾਲੀ ਵਾਲਾ ਟਰੈਕਟਰ ਹੁੰਦਾ।
ਟਰਾਲੀ ਵਾਲਾ ਟਰੈਕਟਰ, ਭੱਠੇ ਵਾਲੇ ਵੀਰਾਂ ਲਈ ਖਾਸ।
ਮਾਈਲੇਜ ਮਾਸਟਰ ਮਤਲਬ ਮਾਈਲੇਜ ਦਾ ਮਤਲਬ ਐਵਰੇਜ।
ਹਾਂਜੀ।
ਹਾਂ,
ਤੇ ਪੀ ਬੀ ਉਣਹੱਤਰ ਨੰਬਰ ਆ ਗਿਆ।
ਪੰਜਾਬ ਦਾ ਨੰਬਰ ਹੈ, ਇੱਕੀ ਮਾਡਲ ਟਰੈਕਟਰ ਹੈ, ਸੈਂਟਰ ਗੇਅਰ ਹੈ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ ਜੀ। ਟਾਇਰ ਚੌਕੜਾ ਨਵੀਂ ਹੈ ਨਾ ਬਾਈ?
ਟੋਕੜਾ ਨਵੇਂ ਨਾਲ ਦੀ ਸਰ, ਨਵੀਂ ਹੈ ਜਮਾ ਨਾਲ ਦੀ ਆ।
ਨਾਲ ਦੀ ਹੈ। ਫਿਰ ਤਾਂ ਹੁਣ ਚਾਰਜ ਲਾਵੇ ਪੁੱਛਣਾ ਹੀ ਨਹੀਂ ਕਿੰਨੇ ਘੰਟੇ।
ਇਹ ਮੇਰੇ ਹਿਸਾਬ ਨਾਲ ਹਜ਼ਾਰ ਕੁ ਘੰਟਾ ਚੱਲਿਆ, ਹਜ਼ਾਰ ਗਿਆਰਾਂ ਸੌ ਘੰਟਾ ਬਸ।
ਠੀਕ ਠੀਕ ਹੈ ਜੀ। ਬਾਏ ਬਾਈ ਜੀ, ਪੂਰੇ ਬੰਪਰ, ਘੋੜਾ ਬੰਪਰ ਲੱਗਿਆ ਹੋਇਆ ਹੈਗਾ, ਕੰਡੀਸ਼ਨ ਪੂਰੀ ਓਕੇ ਪਈ ਹੈ ਜੀ।
ਘੋੜਾ ਬੰਪਰ ਲੱਗਿਆ ਹੋਇਆ, ਓਕੇ ਹੈਗਾ।
ਤੇ ਇਹਦੀ ਡਿਮਾਂਡ ਪਈ ਜੀ?
ਚਾਰ ਲੱਖ ਉਨੱਤੀ ਹਜ਼ਾਰ ਰੁਪਏ, ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਯਾਰ।
ਚਾਰ ਲੱਖ। ਲੈ ਵੀ ਚਾ ਸਵਾ ਚਾਰ ਲੱਖ ਰੁਪਏ ਬਾਈ ਨੇ ਸਿੱਧੇ ਹੀ ਘੱਟ ਆ ਗਈ ਤੇ ਪਰ ਟਰਾਲੀ ਟਰੂਲੀ ਨੂੰ ਇਹ ਵੀ ਝੱਟ।
ਇਹ ਸਿੰਗਲ ਕਲੱਚ ਦਾ ਕਰਕੇ ਇਹਦੀ ਡਿਮਾਂਡ ਘੱਟ ਹੈ। ਪਹਿਲਾਂ ਇੱਕੀ ਮਾਡਲ ਆ, ਉਹ ਵੇਖ ਲੈ ਆਪਾਂ ਚਾਰ ਪਚਵੰਜਾ।
ਠੀਕ ਹੈ ਜੀ,
ਇਹ ਮੰਨ ਲਾ ਸਿੰਗਲ ਕਲੱਚ ਹੈ, ਬਾਕੀ ਸਾਰੀਆਂ ਸਹੂਲਤਾਂ ਹੀ, ਤੇਲ ਬ੍ਰੇਕਾਂ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਇਹ ਇਕੱਲਾ ਡਬਲ ਨਹੀਂ ਹੈਗਾ। ਤੇ ਇਹ ਟਰੈਕਟਰ ਆਪਾਂ ਚਾਰ ਲੱਖ ਤੇ ਪੰਜ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ ਜੀ। ਕਲੱਚ ਕਲਾ ਸਿੰਗਲ ਆ। ਲੈ ਵੀ ਚਾਰ ਲੱਖ ਤੇ ਪੰਜ ਹਜ਼ਾਰ ਦਾ।
ਹਾਂ, ਨਵਾਂ ਟਰੈਕਟਰ ਹੈ ਯਾਰ, ਨਵਾਂ ਨਵਾਂ,
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ, ਪੂਰਾ ਨਵਾਂ ਟਰੈਕਟਰ ਆ, ਕੋਕਾ ਪੀਸ ਕਹਿ ਦਈਏ ਆਪਾਂ ਟਰੈਕਟਰ ਨੂੰ। ਫਸਟ ਪਾਰਟੀ ਦੇਣਾ ਬਾਈ?
ਫਸਟ ਪਾਰਟੀ ਵੀਰੇ।
ਠੀਕ ਹੈ ਜੀ। ਤੇ ਅੱਗੇ ਬਾਈ ਛੱਤੀ ਤੀਹ ਪਲੱਸ ਵਾਲਾ।
ਇਹ ਹੈ ਪਲੱਸ ਵਾਲਾ, ਪਚਵੰਜਾ ਹਾਰਸ ਪਾਵਰ ਦੇ ਵਿੱਚ ਹੈ, ਦੋ ਹਜ਼ਾਰ ਤੇ ਨੌ ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਗਰਲੇ ਟਾਇਰ ਬੀਕੇਟੀ ਕਮਾਂਡਰ ਦੇ ਜਮਾ ਪਚਾਨਵੇਂ ਪੈਸੇ ਪਏ ਨੇ, ਨਵੇਂ, ਬਠਿੰਡਾ ਨੰਬਰ ਹੈ।
ਨਵੀਂ ਨਹੀਂ ਆਪਾਂ ਕਹਿ ਲਈਏ ਨਾ। ਠੀਕ ਹੈ, ਬਠਿੰਡੇ ਦਾ ਨੰਬਰ ਹੈਗਾ ਬਾਈ ਜੀ।
ਸਿਸਟਮ ਲੱਗਿਆ ਹੋਇਆ ਵੀਹ ਹਜ਼ਾਰ ਰੁਪਏ ਦਾ ਤਾਂ।
ਠੀਕ ਹੈ, ਲਾਉਂਦੇ ਤਾਂ ਨਹੀਂ?
ਨਾ, ਲਾਉਣ ਵਾਲਾ ਕੰਮ ਹੀ ਹੈ ਨਹੀਂ।
ਠੀਕ ਹੈ ਜੀ,
ਟੋਟਲ ਸਮਾਨ ਪੂਰਾ, ਡੰਡਾ, ਫੱਟੀ, ਛਤਰੀ, ਛਤਰੀ ਕਨੋਪੀ ਦਸ ਹਜ਼ਾਰ ਰੁਪਏ ਦੀ।
ਠੀਕ ਹੈ। ਲੈ ਵੀ ਕਨੂਪੀ ਛਤਰੀ ਅਲੱਗ ਤੋਂ ਲੱਗੇ ਹੋਈ ਆ।
ਇੱਕ ਹੋਰ ਹੈ ਦੇ ਪੱਚੀ ਸੌ ਦੇ ਹਾਰਨ ਰੂਟਸ ਦੇ, ਚਮਾ ਜ਼ੂਮ ਕਰਕੇ ਦੇਖ ਲਾ, ਰੀਜਨਲ ਰੂਟਸ ਦੇ ਹਾਰਨ ਹੈਗੇ।
ਲੈ ਬਾਈ, ਓਰੀਜਨਲ ਰੂਟਸ ਦੇ ਹਾਰਨ ਹੈਗੇ ਤੇ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਹੈਗਾ। ਤੇ ਬਾਈ ਕਹਿੰਦਾ
ਓਰੀਜਨਲ ਟਰੈਕਟਰ ਹੈ, ਬਠਿੰਡਾ ਨੰਬਰ ਹੈ।
ਬਠਿੰਡੇ ਦਾ ਨੰਬਰ ਹੈਗਾ ਤੇ ਨੌ ਮਾਡਲ ਆ।
ਹਾਂ
ਤੇ ਡਿਮਾਂਡ ਬਾਈ ਜੀ?
ਹਾਂ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਲੈ ਵੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਪਿੱਛੋਂ ਘੁੰਮ ਕੇ ਦਿਖਾ ਦੇ ਜਾ ਕੇ।
ਹਾਂ, ਡੰਡਾ ਡੁੰਡਾ ਸੱਟੀ ਸਾਰਾ ਕੁਝ ਨਾਲ ਹੈ, ਨਿਗਾਹ ਮਾਰ ਲਓ।
ਠੀਕ ਆ ਜੀ, ਠੀਕ ਹੈ।
ਵੀਹ ਹਜ਼ਾਰ ਦਾ ਤਾਂ ਸਿਸਟਮ ਹੀ ਹੈ ਯਾਰ ਉੱਪਰ।
ਇੱਥੇ ਥ੍ਰੀ ਸਪੀਡ ਚ ਆ ਗਿਆ ਨਾ ਬਾਈ ਜੀ, ਟੌਪ ਮਾਡਲ ਆ।
ਟੌਪ ਮਾਡਲ ਹੈ ਵੀਰੇ, ਥ੍ਰੀ ਸਪੀਡ, ਪਚਵੰਜਾ ਹਾਰਸ ਪਾਵਰ ਜਿਹਨੂੰ ਲੋਕ ਭਾਲਦੇ ਫਿਰਦੇ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਹਾਂ, ਅਗਲਾ ਇੱਕ ਆ ਖੜਾ ਸੱਤ ਸੌ ਪੈਂਤੀ ਸਵਰਾਜ,
ਸਵਰਾਜ। ਲਓ ਬਾਈ ਜੀ, ਬਾਹਰ ਪੰਪ ਵਾਲਾ ਨਾ ਬਾਈ ਜੀ,
ਇਹ ਨੜਿਨਵੇਂ ਦਾ ਮਾਡਲ ਹੈ,
ਨੜਿਨਵੇਂ ਦਾ।
ਚਾਰੇ ਟਾਇਰ ਦੇ ਅੱਧੇ ਆ।
ਬਰਤਨ ਨੜਿਨਵੇਂ। ਠੀਕ ਹੈ ਜੀ।
ਇਹਦੇ ਮੀਟਰ ਸਾਰੇ ਨਵੇਂ ਲੱਗੇ, ਚੈੱਕ ਕਰ ਲਾ।
ਠੀਕ ਹੈ ਜੀ। ਲੈ ਵੀ ਮੀਟਰ ਵੀ ਤੁਹਾਨੂੰ ਦਿਖਾ ਦਨੇ।
ਬੱਤੀਆਂ ਬੁੱਤੀਆਂ ਨਵੀਆਂ ਪਾਈਆਂ ਹੋਈਆਂ, ਲਿਫਟ ਪੰਪ ਬਾਹਰ ਆ, ਵੱਡਾ ਗੇਅਰ ਹੈ,
ਠੀਕ, ਲੈ ਵੀ ਨਵੇਂ ਨਵੇਂ ਮੀਟਰ ਲੱਗੇ ਹੋਏ ਨੇ।
ਸਟੀਅਰਿੰਗ ਵੀਲ ਵੀ ਨਵਾਂ, ਸੀਟ ਵੀ ਨਵੀਂ ਹੈ।
ਠੀਕ ਹੈ ਜੀ।
ਯਾਰ ਕੰਮ ਲੈਣ ਵਾਲੇ ਨੂੰ ਮੈਂ ਕਹਿਣਾ ਮੰਗਦਾ ਨਹੀਂ, ਖੇਤੋਂ ਆਇਆ, ਐਂਡ ਉਂਡ ਸਾਰੇ ਨਵੇਂ ਪਾਏ ਆ ਟਰੈਕਟਰ ਤੇ, ਫੁੱਲ ਕੰਮ ਹੋਇਆਗਾ।
ਕੁਝ ਨਹੀਂ ਕਹਿਣਾ। ਠੀਕ ਹੈ ਜੀ। ਅਜੇ ਤੱਕ ਮੈਨੂੰ ਲੱਗਦਾ ਧੋਤਾ ਧਾਤਾ ਵੀ ਨਹੀਂ ਆਪਾਂ ਕਹਿੰਦੇ ਇਹਨੂੰ, ਐਂ ਆਇਆ ਗਾ।
ਹਾਂ ਹਾਂ ਉਵੇਂ ਹੀ ਆਇਆ, ਖੇਤੋਂ ਆਇਆਗਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਮਾਨਤਾਨ
ਮਾਨਤਾਨ ਜਿੰਨਾ ਮਰਜ਼ੀ ਖੁੱਲਾ ਕਰ ਦਿਆਂਗੇ ਯਾਰ।
ਖੁੱਲਾ ਕਰ ਦੋਗੇ ਆਪਦੇ ਹਿਸਾਬ ਨਾਲ?
ਹੋਰ ਦੱਸ। ਇੱਕ ਹੋਰ ਹੈਗਾ, ਜਿਵੇਂ ਨਾ ਅੱਜ ਤੋਂ ਅੱਠ ਸੱਤ ਸਾਲ ਪਹਿਲਾਂ ਇਹ ਟਰੈਕਟਰ ਹੁੰਦੇ ਸੀ ਵੱਡਿਆਂ ਦੀ ਗਿਣਤੀ, ਜਿਵੇਂ ਨਾ ਛੱਤੀ ਤੀਹ ਆ ਗਿਆ ਉਹ ਹੈ, ਇਹਨੂੰ ਚੰਗੇ ਬੰਦੇ ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ, ਵੱਡਿਆਂ ਦੇ ਗਿਣਤੀ ਚ।
ਸਮਾਂ ਸਮਾਂ ਬਲਵਾਨ ਹੁੰਦਾ, ਅੱਜ ਇਹ ਮੰਨ ਕੇ ਚੱਲ ਵੀ ਵਿਚਾਰਾ ਸਹਾਇਕ ਤੇ ਚ ਆ ਗਿਆ, ਇਹਦੇ ਨਾਲ ਬੁਢਾਪਾ ਆ ਗਿਆ ਜਾਂ ਹੁਣ ਪੈਲੀਆਂ ਡਾਕਰ ਹੋ ਗਈਆਂ, ਨਹੀਂ ਬਹਿੰਦੀਆਂ ਆਈਆਂ ਨਾ, ਤੇ ਵੱਡੇ ਟਰੈਕਟਰ ਆ ਗਏ, ਵੱਡੇ ਇੰਪਲੀਮੈਂਟ ਆ ਗਏ, ਨਹੀਂ ਕੰਮ ਕਰਦੇ ਗੇ।
ਠੀਕ ਹੈ ਜੀ। ਬੁਢਾਪਾ ਆ ਗਿਆ ਆਪਾਂ ਕਹਿੰਦੇ ਨੂੰ। ਠੀਕ ਹੈ ਜੀ।
ਹੁਣ ਕੱਦੂ ਕੁੱਦੂ ਕਰਨਾ ਸਹਾਇਕ ਟਰੈਕਟਰ ਹੈਗਾ, ਅੱਗੇ ਆਇਸ਼ਰ ਹੁੰਦਾ ਸੀ, ਹੁਣ ਇਹ ਆ ਗਿਆ ਸਹਾਇਕ ਕੰਮ ਨੂੰ ਵਧੀਆ ਟਰੈਕਟਰ ਹੈਗਾ।
ਠੀਕ ਹੈ ਜੀ। ਜਿਵੇਂ ਪਹਿਲਾਂ, ਹਾਂ, ਅੱਗੇ ਪਹਿਲਾਂ ਜਿਵੇਂ ਆਪਾਂ ਕਹਿੰਦੇ ਬਲੈਕ ਚ ਮਿਲਣ ਵਾਲੇ ਟਰੈਕਟਰ ਸੀ।
ਬਲੈਕ 'ਚ ਮਿਲਣ ਵਾਲਾ ਕੰਮ ਹੀ ਸੀ ਬਾਈ ਇਹਨਾਂ ਦਾ।
ਠੀਕ ਹੈ ਜੀ।
ਸੈਂਟਰ ਪਿੰਨ ਦਾ ਕੰਮ ਹੋਇਆ, ਇੰਜਨ ਦਾ ਕੰਮ ਹੋਇਆ, ਬੁੱਲ ਰੁਪਏ ਲਾਏ ਆਪ, ਤੇਲ ਤੂਲੋਂ ਮੈਂ ਡੁੱਲਿਆ ਪਿਆ ਹਜੇ ਤੱਕ ਆਪਾਂ ਕਿਤੇ ਤੇ ਧੋਤਾ ਵੀ ਨਹੀਂ ਟਰੈਕਟਰ ਨੂੰ।
ਠੀਕ ਹੈ ਜੀ। ਕੱਪੜਾ ਕੁੱਪੜਾ ਵੀ ਨਹੀਂ ਮਾਰਿਆ ਹੈਗਾ, ਜਿਵੇਂ ਆਪਾਂ ਕਹਦੇ ਬਾਈ ਜੀ ਉਵੇਂ ਦਾ ਉਵੇਂ ਕੱਦੂ ਚ ਕੱਢ ਕੇ ਲਿਆ ਕੇ ਉਰੇ ਖੜਾਤਾ।
ਹੂੰ ਹਰਿਆਣਾ ਨੰਬਰ 'ਚ ਹੈ, ਠੀਕ। ਕੱਦੂ 'ਚ ਆਇਆ ਬਾਈ ਸਿੱਧਾ ਹੀ ਜਮਾ।
ਠੀਕ ਹੈ ਜੀ।
ਪੇਟੀ ਬੂਟੀ ਦਾ ਬਹੁਤ ਸੋਹਣਾ ਪਿਆ ਥੱਲੋਂ, ਰੰਗ ਰੂਪ ਦਾ, ਕੱਲੀ ਸ਼ੋਅ ਤੇ ਰੰਗ ਹਲਕਾ ਜਿਹਾ ਪਤਲਾ ਹੋਇਆ ਵੀ ਪਤਲਾ ਪੈ ਗਿਆ।
ਠੀਕ ਹੈ ਜੀ।
ਹਾਂ
ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਈ ਬਈ, ਪੂਰਾ ਸਾਫ ਪਿਆ ਆਪਾਂ ਕਹਿੰਦੇ ਨਾ ਕੰਮ ਕਰ ਲੈ।
ਵਧੀਆ ਟਰੈਕਟਰ ਕੰਮ ਲੈਣ ਵਾਲੇ ਬੰਦੇ ਨੂੰ ਦੋ ਦੋ ਲੱਖ ਰੁਪਏ ਦੇ ਵਿਕਦੇ ਆ ਚੰਗੇ ਟਰੈਕਟਰ ਨਵੇਂ ਟਾਇਰਾਂ 'ਚ।
ਠੀਕ ਹੈ ਜੀ। ਤੇ ਮਾਨਤਾਨ ਦੱਸ ਦਿਓ ਬਾਈ ਜੀ। ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਨੈਟ ਟਰੈਕਟਰ ਦੇ ਦਿਆਂਗੇ ਯਾਰ।
ਠੀਕ ਹੈ, ਇੱਕ ਲੱਖ ਪੰਤਾਲੀ ਹਜ਼ਾਰ। ਕੋਈ ਦਿਨ ਜਿਵੇਂ ਆਪਾਂ ਕਹਦੀਏ ਵਧੀਆ ਬੰਦੇ
ਮੈਂ ਕਿਹੜਾ ਯਾਰ ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਹੀ ਹੈ, ਛੋਟਾ ਹੀ ਹੈ ਸਾਰਾ, ਛੋਟਾ ਹੀ ਹੈ ਸਾਰਾ।
ਛੋਟਾ ਹੀ ਹੈ। ਠੀਕ ਹੈ ਜੀ। ਜਿਵੇਂ ਆਪਾਂ ਕਹਦੀਏ ਹੁਣ ਥੋੜਾ ਜਿਹਾ ਮੰਡੀ ਦਾ ਕੰਮ ਉਹਦੇ ਕਰਕੇ ਨਾ ਉਹ ਪਿਆ, ਤਾਂ ਕਰਕੇ ਛੋਟਾ ਹੀ ਨੇ।
ਹੂੰ
ਚਲੋ ਬਈ, ਅੱਗੇ ਆ ਗਿਆ ਅਰਜਨ
ਇਹ ਹੈ ਜ਼ਿਮੀਂਦਾਰਾ ਟਰੈਕਟਰ।
ਜ਼ਿਮੀਂਦਾਰਾ।
ਹਾਂ ਇਹਦਾ ਨਾ ਇੱਕ ਕੰਮ ਖਰਚ ਕਰਦੀ ਆਪਾਂ। ਤੇ ਇਹ ਮਾਡਲ ਹੈ ਦੋ ਹਜ਼ਾਰ ਦੋ ਨੌ, ਇਹ ਦਸ ਲਿਖਿਆ ਹੈਗਾ ਸੀ ਭੁਲੇਖੇ ਨਾਲ, ਨੌ ਮਾਡਲ ਹੈਗਾ।
ਤੇ ਮਾਡਲ ਬਾਈ ਜੀ? ਠੀਕ ਹੈ ਜੀ, ਦੋ ਹਜ਼ਾਰ ਨੌ। ਠੀਕ ਹੈ ਜੀ।
ਤੇ ਟਾਇਰ ਇਹਦੇ ਅੱਸੀ ਪਚਾਸੀ ਪੈਸੇ ਚਾਰੇ ਹੀ ਪਏ ਆ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਚ ਬਾਈ ਜੀ,
ਸੋਲਾਂ ਦੇ ਟਾਇਰਾਂ 'ਚ ਛੇ ਸੌ ਪੰਜ ਅਰਜਨ ਟੌਪ ਮਾਡਲ ਆ, ਠੀਕ ਹੈ।
ਟੌਪ ਮਾਡਲ। ਠੀਕ ਹੈ ਜੀ। ਪਾਵਰ ਸਟੀਅਰਿੰਗ।
ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਇਹਦੇ ਟਰੈਕਟਰ ਦੀ।
ਠੀਕ ਹੈ ਜੀ।
ਤੇ ਮਗਰ ਇਹਦੇ ਇੱਕ ਟਰਾਲੀ ਹੈ, ਉਹ ਵੀ ਦਿਖਾ ਦੇ।
ਲੈ ਵੀ ਟਰਾਲੀ ਵੀ ਨਾਲ ਦਿਖਾ ਦੇ, ਕਿੰਨੇ ਬਾਈ ਕਿੰਨੇ ਦੀ ਆ ਗਈ ਜੀ?
ਇਹ ਦਸ ਫੁੱਟੀ ਹੈ, ਦਸ ਦਸ ਛੇ ਦੋ।
ਦਸ ਏ ਦੀ, ਦਸ ਏ ਦੋ।
ਹਾਂ ਵਿੱਚੋਂ ਸਾਫ਼ ਪਈ ਆ, ਦਿਖਾ ਦੇ ਵਧੀਆ, ਬਿਨਾਂ ਜੈਕ ਤੋਂ ਹੈ।
ਟਰਾਲੀ ਦੀ ਕੰਡੀਸ਼ਨ ਬਾਈ ਪੂਰੀ ਸਾਫ ਹੀ ਆ, ਬਾਕੀ ਦੇਖ ਸਕਦੇ। ਠੀਕ ਹੈ ਜੀ।
ਸੱਤਰ ਹਜ਼ਾਰ ਰੁਪਏ ਡਿਮਾਂਡ ਹੈ, ਇੱਕੋ ਹੀ ਰੇਟ ਹੈ, ਸੱਠ ਹਜ਼ਾਰ ਦੀ ਦੇਣੀ ਹੈ।
ਇੱਕੋ ਰੇਟ ਸੱਠ।
ਇੱਕੋ ਚੀਜ਼ ਇੱਕ ਘਰ ਦੇ, ਹਾਂ ਸੱਠ ਹਜ਼ਾਰ ਦੀ।
ਠੀਕ ਹੈ ਜੀ। ਤੇ ਟਰੈਕਟਰ ਦਾ ਰੇਟ ਜੀ?
ਟਰੈਕਟਰ ਹੈਗਾ ਤਿੰਨ ਲੱਖ ਤੇ ਵੀਹ ਹਜ਼ਾਰ ਦਾ। ਹਾਂ ਜਨਾ, ਹਾਂ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ, ਕੋਈ ਮੌਕੇ ਤੇ
ਹਾਂ ਜਾਂ ਨਾ? ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ। ਠੀਕ ਹੈ। ਜੇ ਇਕੱਠੇ ਬਾਈ ਜੀ ਲੈ ਕੇ ਜਾਓਗੇ ਤਾਂ ਮਾਨਤਾਨ ਹੋ ਜਾਊਗਾ ਬਾਈ।
ਹੋ ਜਾਊਗਾ। ਹਾਂ ਵਧੀਆ ਟਰੈਕਟਰ, ਰਾਜਸਥਾਨ ਨੰਬਰ ਹੈ।
ਠੀਕ ਆ। ਬਾਕੀ ਤੁਸੀਂ ਤੁਹਾਨੂੰ ਦੱਸਤਾ ਬਾਈ ਜੀ, ਰਾਜਸਥਾਨ ਦਾ ਨੰਬਰ ਹੈਗਾ ਤੇ ਚਾਲ ਚਲਾਵੇ ਦਾ ਓਕੇ ਹੈਗਾ ਗਰੰਟੀ।
ਹਾਂ ਬਾਈ ਚੰਗਾ ਜ਼ਿਮੀਂਦਾਰ ਦੇ ਘਰੇ ਹੀ ਆ ਟਰੈਕਟਰ, ਕੋਈ ਕੋਈ ਤਾਂ ਹੈ ਨਹੀਂ ਵਪਾਰ ਲੈਣ ਵਾਲਾ ਤਾਂ ਟਰੈਕਟਰ ਇਹ।
ਠੀਕ ਹੈ ਜੀ।
ਤੇ ਅੱਗੇ ਆ ਗਿਆ ਸੋਨਾਲੀਕਾ ਪੈਂਤੀ ਦਾ।
ਸੋਨਾਲੀਕਾ ਪੈਂਤੀ ਇੱਕ ਤੁਹਾਨੂੰ ਹੋਰ ਦਿਖਾਉਣਾ।
ਠੀਕ ਹੈ ਜੀ, ਠੀਕ ਹੈ, ਪੰਦਰਾਂ ਮਾਡਲ ਆ ਗਿਆ।
ਪੰਦਰਾਂ ਮਾਡਲ ਹੈ। ਹਾਂ,
ਤੇ ਪਾਵਰ ਸਟੀਅਰਿੰਗ ਚ ਬਾਈ ਜੀ?
ਇਹ ਸਿੰਪਲ ਸਟੀਅਰਿੰਗ ਹੈ ਤੇ ਮਗਰਲੇ ਟਾਇਰ ਚਾਰ ਹੀ ਤਕਰੀਬਨ, ਬਸ ਅੱਧੇ ਕੁ ਟਾਇਰ ਮੰਨ ਲਾ ਹੂੰ, ਅੱਧੇ ਤੋਂ ਵੱਧ ਹੀ ਹੈ।
ਸਿੰਪਲ ਸਟੀਅਰਿੰਗ ਚ ਹੈ। ਅੱਧੇ ਕੁ ਟਾਇਰ ਹੈਗੇ, ਅੱਧੇ ਕੁ ਤੋਂ ਪਲੱਸ ਹੀ ਨੇ ਹੁਣ ਤਾਂ, ਅੱਧੇ ਕੁ ਮੰਨ। ਤੇ ਡਿਮਾਂਡ ਜੀ?
ਕੁੱਲ ਦੋ ਲੱਖ ਤੇ ਤਿਰਾਸੀ ਹਜ਼ਾਰ ਰੁਪਏ।
ਕੁੱਲ ਦੋ ਲੱਖ ਤੇ ਤਿਰਾਸੀ ਹਜ਼ਾਰ। ਲੈ ਵੀ,
ਦੋ ਅੱਸੀ ਕਰ ਲਾ ਯਾਰ, ਸਿੱਧਾ ਮੋਟਾ ਜਿਹਾ ਹਿਸਾਬ ਕਰ।
ਲੈ ਵੀ ਦੋ ਲੱਖ ਅੱਸੀ ਹਜ਼ਾਰ ਰੁਪਇਆ।
ਹਾਂ ਬਾਈ,
ਟਰੈਕਟਰ ਕੱਟਿਆ ਬਈ?
ਇਹਦੇ ਯਾਰ ਹੁਣ ਕੀ ਕੱਟਾਂਗੇ, ਇਹਦਾ ਰੇਟ ਹੀ ਪਹਿਲਾਂ ਕੱਟ ਲਾਂਗੇ, ਐ ਤਾਂ ਆਪਾਂ ਨਹੀਂ ਜਾਣ ਦਿੰਦੇ।
ਕਈ ਵੀਰ ਹੁੰਦੇ ਨੇ ਨਾ ਸਵਰਾਜ ਸੱਤ ਸੌ ਪੈਂਤੀ ਆ ਜਿਵੇਂ ਆਪਣੇ ਕੋਲ ਪਹਿਲਾਂ ਖੜਾ, ਉਹਦੇ ਨਾਲ ਦਾ।
ਕੋਈ ਚੱਕਰ ਹੀ ਕੋਈ ਨਹੀਂ, ਚੱਕਰ ਹੀ ਕੋਈ ਨਹੀਂ, ਐ ਨਹੀਂ ਗਾ ਗੱਲ ਕੋਈ।
ਠੀਕ ਹੈ,
ਵਾਜਬ ਰੇਟ ਤੇ ਦੇਵਾਂਗੇ, ਵਾਜਬ ਰੇਟ ਤੇ ਰੱਖ ਲਾਂਗੇ।
ਟਰੈਕਟਰ ਰੱਖਾ।
ਹਾਂ, ਇਹ ਨਹੀਂ ਆਪਾਂ ਨੂੰ ਅਗਲਾ ਕਹਿੰਦੇ ਮੈਂ ਤਿੰਨ ਲੱਖ ਵਾਲਾ ਪੌਣੇ ਤਿੰਨ ਦਾ ਲੈ ਜਾਓ, ਆਹ ਮੈਂ ਲੱਖ ਵਾਲਾ ਸਵਾ ਦਾ ਪਊ, ਉਹ ਗੱਲ ਤਾਂ ਨਹੀਂ ਹੋਣੀ, ਕਿਉਂਕਿ ਪੈਸੇ ਵੱਟੇ ਪੈਸੇ ਵਟਾਉਣੇ।
ਠੀਕ ਠੀਕ ਹੈ, ਠੀਕ ਹੈ, ਵਾਜਬ ਰੇਟ ਦੇਵਾਂਗੇ ਵੀ ਲੁੱਟਣਾ।
ਵਾਜਬ ਰੇਟ ਦੇਵਾਂਗੇ, ਅਗਲੇ ਨੂੰ ਸੰਤੁਸ਼ਟ ਕਰਾਂਗੇ ਯਾਰ। ਇਹ ਨਹੀਂ ਹੈ ਚੋਰੀ ਠੱਗੀ ਵਾਲਾ ਕੰਮ ਹੈ ਨਹੀਂ, ਜਮਾਂ ਇੱਕ ਨੰਬਰ ਦਾ ਕੰਮ।
ਠੀਕ ਹੈ,
ਤੇ ਅਗਲੇ ਦੀ ਵੀ ਤਸੱਲੀ ਹੋ ਜਾਏ ਪਹਿਲਾਂ ਪਹਿਲਾਂ ਚਾਰ ਸਪਰੇ ਟਰਾਈ ਮਾਰ ਕੇ ਫੇਰ ਆ ਜਾਓ ਆਪਣੇ ਕੋਲ, ਇਹ ਵੀ ਆਪਣਾ ਵਾਅਦਾ।
ਠੀਕ ਹੈ ਜੀ।
ਇਹ ਨਹੀਂ ਵੀ ਯਾਰ ਸਿੱਧਾ ਪਹਿਲਾਂ ਆਪਾਂ ਤੋਂ ਰੇਟ ਪੁੱਛ ਲਿਆ, ਅਗਲਾ ਕੋਈ ਮੈਂ ਠੱਗਿਆ ਗਿਆ।
ਆਪਣੇ ਰੇਟ ਦਾ ਬਸ ਫਿਰ ਆਇਆ ਹੋਣਾ।
ਚਾਰ ਸਪਰੇ ਰੇਟ ਦਾ ਪਤਾ ਕਰ ਲਿਓ, ਫਿਰ ਵੀ ਜੇ ਲੋਕਾਂ ਨਾਲੋਂ ਵੀਹ ਹਜ਼ਾਰ ਦਾ ਫਾਇਦਾ ਨਾ ਹੋਵੇ ਆਪਾਂ ਜ਼ਿੰਮੇਵਾਰ ਹਾਂ।
ਠੀਕ ਆ, ਠੀਕ ਹੈ ਜੀ।
ਹਾਂ, ਮਹਿੰਦਰਾ ਦੋ ਸੌ ਪੈਂਹਠ।
ਤੇ ਅੱਗੇ ਹੈਗਾ ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰ।
ਹਾਂ, ਇਹ ਦੋ ਹਜ਼ਾਰ ਅੱਠ ਮਾਡਲ ਹੈ,
ਇਹ ਮਾਡਲ ਬਾਈ ਜੀ? ਠੀਕ ਹੈ ਜੀ, ਹਾਈ ਸਪੀਡ।
ਹਾਈ ਸਪੀਡ ਆ, ਮੂਹਰਲੇ ਟਾਇਰ ਨਵੇਂ, ਮਗਰਲੇ ਸੱਤਰ ਪਝੱਤਰ ਪੈਸੇ ਆ, ਰਾਜਸਥਾਨ ਦਾ ਨੰਬਰ ਹੈ।
ਠੀਕ ਹੈ ਜੀ।
ਹਾਂ,
ਤੇ ਡਿਮਾਂਡ ਬਾਈ ਜੀ?
ਦੋ ਲੱਖ ਅਠਾਰਾਂ ਹਜ਼ਾਰ ਰੁਪਏ, ਅਠਾਰਾਂ ਹਜ਼ਾਰ ਰੁਪਏ।
ਦੋ ਲੱਖ ਤੇ ਅਠਾਰਾਂ ਹਜ਼ਾਰ।
ਹਾਂ,
ਲੈ ਜੀ, ਬਾਕੀ ਚੈੱਕ ਕਰ ਲਓ, ਇੰਜਨ ਗੇਅਰ ਤਾਂ ਵਧੀਆ ਬਾਈ।
ਵਧੀਆ ਟਰੈਕਟਰ ਆ ਬਾਈ, ਇਹਨੂੰ ਕੁਛ ਨਹੀਂ ਹੁੰਦਾ, ਨੀਮ ਦੀ ਡਲੀ ਆ ਸਾਲਾ।
ਠੀਕ ਹੈ ਜੀ। ਪੇਂਟ ਪੂੰਟ ਦਾ ਵੀ ਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਹੂੰ, ਨਾ ਰਾਜਸਥਾਨ।
ਤੇ ਹਰਿਆਣੇ ਨੰਬਰ ਤੇ, ਰਾਜਸਥਾਨ ਰਾਜਸਥਾਨ ਨੰਬਰ ਦਾ।
ਹੂੰ,
ਤੇ ਐਨਓਸੀ ਤਾਂ ਨਹੀਂ ਮਿਲਦੀ ਇਹਨੂੰ?
ਨਾ ਦਸ ਤੋਂ ਥੱਲੇ ਕੋਈ ਨਹੀਂ ਨਾ ਹੁੰਦਾ।
ਠੀਕ ਹੈ ਜੀ, ਠੀਕ ਹੈ ਬਾਈ। ਬਾਕੀ ਮਾਨਤਾਨ ਹੋ ਜੂ ਵਿੱਚ ਦੋ ਲੱਖ।
ਦੋ ਲੱਖ ਰੁਪਏ ਦਾ ਦੇਵਾਂਗੇ ਯਾਰ, ਐ ਮਾਨਤਾਨ ਪੂਰਾ ਤੇਰਾ ਮਾਨਤਾਨ ਨਾ ਕਰਾਂਗੇ ਯਾਰ, ਐ ਥੋੜੀ ਗੱਲ ਹੋ ਸਕਦੀ।
ਠੀਕ। ਤੇ ਅੱਗੇ ਹੈਗਾ ਆਈਸ਼ਰ
ਆਈਸ਼ਰ ਬਾਈ ਤੇਈ ਮਾਡਲ, ਮਾੜਾ ਜਿਹਾ ਦਿਖਾਈ ਚਾਰ ਸਫੇਰੇ ਥੋੜੀ ਜਿਹੀ
ਠੀਕ ਲੈ ਬਈ, ਟੋਕ ਕੇ ਦਿਖਾ ਦੇ ਕਰਾਂ, ਸੰਗ ਤਾਂ ਬੈਠੀ ਹੈਗੀ।
ਸੰਗਤ ਬੈਠੀ ਐ। ਨਵਾਂ ਟਰੈਕਟਰ ਹੈ, ਆ ਕੁਰਸੀ ਪਰੇ ਕਰਕੇ ਦਿਖਾ ਦੇ ਪ੍ਰਧਾਨ।
ਪੂਰਾ ਨਵਾਂ ਟਰੈਕਟਰ ਹੈਗਾ ਨਾ। ਪੰਜਾਬ ਨੰਬਰ ਆ ਬਾਈ ਜੀ?
ਨੰਬਰ ਹਰਿਆਣਾ ਬਾਈ, ਫਸਟ ਪਾਰਟੀ ਹੈ, ਨਾਲ ਦਾ ਹੀ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ। ਪਾਵਰ ਸਟੀਅਰਿੰਗ ਵਾਲਾ ਹੈ ਬਾਈ?
ਪੰਜ ਹਾਂ, ਪਾਵਰ ਸਟੀਅਰਿੰਗ ਆ, ਸੁਪਰ ਪਲੱਸ ਪਾਵਰ ਸਟੀਅਰਿੰਗ ਆ ਤੇ ਸੱਤ ਪੰਜ ਸੌ ਤੇ ਕੁਛ ਘੰਟੇ ਚੱਲਿਆ, ਸਾਰਾ ਕੁਝ ਹੀ ਨਾਲ ਦਾ ਹੈਗਾ।
ਠੀਕ ਹੈ ਜੀ। ਪੰਜ ਸੌ ਤੇ ਕੁਛ ਘੰਟੇ ਚੱਲਿਆ, ਨਾਲ ਦਾ ਸਾਰਾ ਕੁਝ ਫਸਟ ਪਾਰਟੀ ਦਾ, ਜਿਵੇਂ ਆਪਾਂ ਕਹਿੰਦੇ ਲੋੜ ਹੀ ਨਹੀਂ ਨਾ, ਨਵਾਂ ਟਰੈਕਟਰ।
ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਨਵਾਂ ਨਿਕਲਿਆ।
ਠੀਕ ਹੈ ਜੀ, ਇਕੱਤੀ ਮਾਰਚ ਦਾ।
ਹਾਂ, ਇਹ ਵੀ ਦੱਸ ਦੇਣਾ,
ਠੀਕ ਹੈ, ਇਕੱਤੀ ਜਿੱਦੇ ਰਿਜ਼ਲਟ ਆਉਂਦੇ ਨੇ ਉਹਦੇ ਨਿਕਲਿਆ ਹੋਇਆ ਟਰੈਕਟਰ ਹੈਗਾ।
ਉਹਦੇ ਨਿਕਲਿਆ। ਹਾਂ,
ਇਹ ਡਿਮਾਂਡ ਬਾਈ ਜੀ ਦੀ?
ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ, ਸਾਢੇ ਤਿੰਨ ਲੱਖ ਦਾ ਟਰੈਕਟਰ ਦੇ, ਨਵਾਂ ਟਰੈਕਟਰ ਹੈਗਾ।
ਠੀਕ ਹੈ ਜੀ। ਲੈ ਬਾਈ, ਪੱਚੀ ਹਜ਼ਾਰ ਟਰੈਕਟਰ ਹੋ ਗਿਆ,
ਲੋਨ ਫਾਈਨੈਂਸ ਕਰਾਉਣਾ, ਇੰਨੇ ਕੁ ਦਾ ਤਾਂ ਲੋਨ ਹੀ ਹੋ ਜੂਗਾ।
ਲੋਨ ਹੀ ਹੋ ਜੂਗਾ। ਠੀਕ ਹੈ ਜੀ। ਲੈ ਵੀ ਤਿੰਨ ਲੱਖ ਰੁਪਏ ਦਾ ਕਰਾ ਤਾਂ ਲੋਨ ਹੀ ਹੋ ਜੂਗਾ ਬਾਈ ਕਹਿੰਦਾ।
ਹਾਂ,
ਬਾਕੀ ਸੱਠ ਪੈਂਹਠ ਹਜ਼ਾਰ ਰੁਪਏ ਨਾਲ ਟਰੈਕਟਰ ਲੈ ਜਾਊਗਾ, ਬਾਕੀ ਸਿਵਲ ਤੇ ਡਿਪੈਂਡ ਆ।
ਉਹ ਤਾਂ ਚੱਲ ਅਗਲੇ ਦੇ ਸਿਬਲ ਤੇ ਡਿਪੈਂਡ ਕਰਦਾ ਹੈਗਾ, ਯਾਨੀ ਜਿੰਨੇ ਕੁ ਦਾ ਟਰੈਕਟਰ ਉਹਨੇ ਪੈਸਿਆਂ ਦਾ ਲੋਨ ਹੋ ਜੂਗਾ, ਤੇ ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ।
ਠੀਕ ਹੈ ਬਾਈ, ਧੰਨਵਾਦ ਬਾਈ।
ਚਲੋ ਬਾਈ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ।